ਚੱਪਣ ਕੱਦੂ ਲਾਏ ਸੀ, ਪਰ ਚੱਪਣ ਕੱਦੂ ਇਸ ਤਰ੍ਹਾਂ ਪੀਲੇ ਹੋ ਹੋ ਕੇ ਖਰਾਬ ਹੋ ਰਹੇ, ਡਿੱਗ ਰਹੇ ਹੈ, ਫਰੂਟ ਨਹੀਂ ਬਣ ਰਿਹਾ, ਸਾਰਾ ਫਲ ਇਦਾਂ ਹੀ ਗਲੀ ਜਾਂਦਾ। ਇਹ ਹਾਲਾਤ ਜਿਹੜੇ ਅਕਸਰ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਘਰੇ ਖਾਣ ਨੂੰ ਆਪਾਂ ਕਿਚਨ ਗਾਰਡਨਿੰਗ ਲਈ ਥੋੜ੍ਹਾ ਬਹੁਤੇ ਪੌਦੇ ਲਾਉਣੇ, ਤਾਂ ਉਹਦੇ ਵਿੱਚ ਇਹ ਸਮੱਸਿਆ ਬਹੁਤ ਆਉਂਦੀ ਹੈ। ਸਾਰੇ ਆਪਾਂ ਫੇਸ ਵੀ ਕਰ ਰਹੇ ਹਾਂ। ਇਸੇ ਤਰ੍ਹਾਂ ਸੇਮ ਹੀ ਕੀ ਹੁੰਦਾ ਵੀ ਪੇਠੇ ਦੇ ਵਿੱਚ ਵੀ ਇਸ ਤਰ੍ਹਾਂ ਦੀ ਸਮੱਸਿਆ ਆਉਂਦੀ ਹੈ। ਜਿਹੜੇ ਆਪਾਂ ਕਈ ਵਾਰੀ ਲੰਬੇ ਵਾਲਾ ਪੇਠਾ ਇਸ ਤਰ੍ਹਾਂ ਤੁਸੀਂ ਦੇਖ ਰਹੇ ਹੋ, ਇਹ ਫਰੂਟ ਹੁਣ ਇਹ ਗਲੂਗਾ ਤੁਹਾਡਾ, ਇਹ ਗਲ ਚੁੱਕਿਆ, ਤਾਂ ਇਸ ਤਰ੍ਹਾਂ ਤੁਹਾਨੂੰ ਫਰੂਟ ਗਲਿਆ ਮਿਲੂਗਾ। ਤਾਂ ਇਹ ਸਮੱਸਿਆ ਹੁਣ ਹਰ ਕਿਤੇ ਹਰ ਕਿਸਾਨ ਜਿਹਦੇ ਵੀ ਘਰੇ ਕਿਚਨ ਗਾਰਡਨਿੰਗ ਲਈ ਸਮੱਸਿਆ ਇਹ ਪੂਰੀ ਪੂਰੀ ਦਿਖ ਰਹੀ ਹੈ। ਤਾਂ ਇਹਦੀ ਜਿਹੜੀ ਜ਼ਿੰਮੇਵਾਰ ਹੈ ਇੱਕ ਲੈਮਨ ਫਲਾਈ, melon ਫਲਾਈ ਕਰਕੇ, melon ਫਲਾਈ ਮੱਖੀ ਹੈ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਆਪਦੀ ਸਕਰੀਨ ਤੇ। ਤਾਂ ਆਹ ਮੱਖੀ ਦੀ ਕਸੂਰਵਾਰ ਹੈ। ਇਹ ਮੱਖੀ ਕੀ ਕਰਦੀ ਹੈ? ਇਹ ਫਰੂਟ ਦੇ ਉੱਪਰ ਬਹਿੰਦੀ ਹੈ, ਫਰੂਟ ਦੇ ਉੱਪਰ ਡੰਗ ਮਾਰ ਕੇ ਆਪਦਾ ਅੰਡਾ ਦੇ ਜਾਂਦੀ ਹੈ, ਤੇ ਜਿਹਦੇ ਨਾਲ ਤੁਹਾਡਾ ਫਲ ਹੈ ਜਿਹੜਾ ਉਹ ਖਰਾਬ ਹੋ ਜਾਂਦਾ, ਉਹ ਗਲ ਜਾਂਦਾ, ਕਿਉਂਕਿ ਉਹਦੇ ਵਿੱਚੋਂ ਉਹਦੇ ਅੰਡਿਆਂ 'ਚੋਂ ਛੋਟੇ ਛੋਟੇ ਜੀਵ ਨਿਕਲੇ ਆਉਂਦੇ ਆ ਜਿਹੜੇ ਉਹਨੂੰ ਅੰਦਰੋਂ ਖਾਣਾ ਸ਼ੁਰੂ ਕਰ ਦਿੰਦੇ ਆ। ਆਪਾਂ ਨੂੰ ਕਈ ਵਾਰੀ ਫਰੂਟ ਵਧੀਆ ਲੱਗਦਾ, ਜਿਸ ਤਰ੍ਹਾਂ ਇਹ ਚੱਪਣ ਕੱਦੂ ਹੈ, ਦੇਖੀ ਜਾਂਦੇ ਹੁਣ ਉਹ ਨੀਚੇ ਵਾਲਾ ਖਰਾਬ ਹੋ ਚੱਲਿਆ, ਇਹ ਵਧੀਆ ਲੱਗਦਾ, ਇਹਦੇ ਉੱਪਰ ਵੀ ਉਹ ਬੈਠੀ ਹੈਗੀ ਹੈ। ਤਾਂ ਇਹਨੇ ਕੀ ਕਰਨਾ, ਇਹਦੇ ਉੱਪਰ ਆਪਦਾ ਅੰਡਾ ਦੇਣ ਦੀ ਕੋਸ਼ਿਸ਼ ਕਰਨੀ ਹੈ ਤਾਂ ਕਿ ਜਿਹੜਾ ਫਰੂਟ ਆ ਉਹ ਇਹਦੇ ਬੱਚੇ ਨਿਕਲ ਆਉਣ ਤੇ ਫਰੂਟ ਗਲ ਜੇਗਾ। ਤਾਂ ਹੁਣ ਇਹਦੇ ਲਈ ਦੋਸਤੋ ਕੀ ਹੱਲ ਆ ਵੀ ਤੁਸੀਂ ਬਾਜ਼ਾਰ ਦੇ ਵਿੱਚੋਂ ਇਸ ਤਰ੍ਹਾਂ ਇੱਕ ਆਪਾਂ ਘਰ ਹੀ ਤਿਆਰ ਕੀਤਾ ਹੈਗਾ, ਜਿਸ ਤਰ੍ਹਾਂ ਦੇਖ ਰਹੇ ਹੋ ਤੁਸੀਂ, ਇਹਦੇ ਵਿੱਚ ਬਹੁਤ ਜ਼ਿਆਦਾ ਫਸੀਆਂ ਪਈਆਂ melon ਫਲਾਈਜ਼, ਇੱਧਰ ਦੇਖੋਗੇ ਤਾਂ ਭਰਿਆ ਪਿਆ ਪੂਰਾ ਇਹ। ਤਾਂ ਹੁਣ ਇਹਦੇ ਲਈ ਇੱਕ ਇਹ ਇਹਦੇ ਵਿੱਚ ਜਿਹੜੀ ਲਮਕ ਰਹੀ ਹੈਗੀ, ਇਹ ਲਿਓਰ ਤੁਹਾਨੂੰ ਬਾਜ਼ਾਰ ਚੋਂ ਮਿਲ ਜੂ 50-60 ਰੁਪਏ ਦੀ। ਇਹਨੂੰ ਬੋਤਲ ਦੇ ਵਿੱਚ ਲਾ ਦਿਓ, ਇਸ ਤਰ੍ਹਾਂ ਮੋਰੀਆਂ ਰੱਖ ਦਿਓ ਛੋਟੀਆਂ ਛੋਟੀਆਂ, ਜਿਸ ਤਰ੍ਹਾਂ ਤੁਸੀਂ ਆਹ ਦੇਖ ਰਹੇ ਹੋ ਮੋਰੀਆਂ ਰੱਖੀਆਂ ਮੈਂ, ਆਹ ਮੋਰੀ ਹੈਗੀ ਆ ਜਿਹਦੇ ਵਿੱਚ ਕਿ ਇੱਕ ਵਾਰੀ ਫਲਾਈਜ਼ ਅੰਦਰ ਜਾਣਗੀਆਂ, ਉਹਦੀ ਸਮੈਲ ਆਊਗੀ। ਪਾਣੀ ਜ਼ਰੂਰ ਪਾਉਣਾ, ਪਾਣੀ ਪਾਇਆ ਵਾ ਆਪਣਾ, ਉਹ ਥੱਲੇ ਵੀ ਫਲਾਈ ਪਹੁੰਚ ਚੁੱਕੀ ਆ। ਪਾਣੀ ਨਾਲ ਕੀ ਹੈ, ਵੈਪੋਰੇਟ ਹੋ ਕੇ ਪਾਣੀ ਜਦੋਂ ਉੱਪਰ ਜਾਊ ਤਾਂ ਉਹਦੀ ਸਮੈਲ ਫੈਲੂਗੀ, ਜਿਹਦੇ ਕਾਰਨ ਇਹ ਫਲਾਈਜ਼ ਉਹਦੇ ਵਿੱਚ ਜਾਣਗੀਆਂ ਤੇ ਤੁਹਾਡੇ ਕੀ ਆ ਫਲ ਬਚਣ ਲੱਗ ਜਾਣਗੇ। ਨਹੀਂ ਤਾਂ ਕਈ ਵਾਰੀ ਆਪਾਂ ਕੀ ਹੁੰਦਾ ਵੀ ਆਪਾਂ ਕੋਈ ਫੰਗੀਸਾਈਡ ਕਰ ਦਿੰਦੇ ਹਾਂ, M45 ਕਰ ਦਿਓ, ਖਰਾਬ ਹੋਣ ਲੱਗ ਗਿਆ, ਪਰ ਨਹੀਂ, ਇਹਦਾ ਉਹ ਹੱਲ ਨਹੀਂ ਹੈ। ਇਹਦਾ ਹੱਲ ਸਿਰਫ ਔਰ ਸਿਰਫ ਜਿਹੜੀ melon ਫਲਾਈ ਲਈ ਤੁਹਾਨੂੰ ਟਰੈਪ ਹੀ ਲਾਉਣੇ ਪੈਣੇ ਆ।